ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਾਜ ਰਾਣੀ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ rajkitchen channel ਵਿੱਚ। ਅੱਜ ਆਪਾਂ ਚਨੇ ਦੀ ਦਾਲ ਦੀ ਰੈਸਪੀ ਲੈ ਕੇ ਆਏ ਹਾਂ। ਇਹ ਝਟਪਟ ਤਿਆਰ ਹੋ ਜਾਂਦੀ ਆ ਤੇ ਆਪਾਂ ਕੋਈ ਜ਼ਿਆਦਾ ਨਾ ਟਾਈਮ ਨਹੀਂ ਹੁੰਦਾ ਤੇ ਇਹ ਦਾਲ ਤਿਆਰ ਕਰ ਸਕਦੇ। ਚਲੋ ਦੇਖਦੇ ਹਾਂ ਆਪਾਂ ਕਿਵੇਂ ਬਣਾਉਂਦੇ ਹਾਂ। ਮੈਂ ਦਾਲ ਨੂੰ ਅੱਧੇ ਘੰਟੇ ਲਈ ਭੇ ਕੇ ਰੱਖ ਦਿੱਤਾ ਸੀ ਚਨੇ ਦੀ ਦਾਲ ਨੂੰ, ਤੇ ਪਾਣੀ ਦੇ ਵਿੱਚ ਨਮਕ ਤੇ ਹਲਦੀ ਪਾ ਕੇ ਰੱਖ ਦਿੱਤੀ ਸੀ। ਤੇ ਚਲੋ ਹੁਣ ਤੜਕਾ ਆਪਾਂ ਸੀਟੀ ਲਵਾਉਣ ਰੱਖ ਦਿੱਤਾ ਤੇ ਹੁਣ ਆਪਾਂ ਤੜਕਾ ਤਿਆਰ ਕਰਦੇ ਹਾਂ। ਤੇਲ ਪਾ ਦਿੱਤਾ। ਤੇਲ ਦੇ ਵਿੱਚ ਮੈਂ ਤਿੰਨ ਲੌਂਗ, ਤੇਲ ਆਪਾਂ ਗਰਮ ਕਰ ਲਿਆ, ਤਿੰਨ ਲੌਂਗ, ਰਾਈ, ਜੀਰਾ ਤੇ ਇਹਨੂੰ ਆਪਾਂ ਤੜਕਣ ਦੇਵਾਂਗੇ। ਜਦੋਂ ਆਪਣੇ ਘਰੇ ਕੋਈ ਵੀ ਮਹਿਮਾਨ ਹੋ ਜਾਵੇ, ਇਹ ਜਲਦੀ ਦਾਲ ਤਿਆਰ ਹੋ ਜਾਂਦੀ ਹੈ। ਜਲਦੀ ਜਲਦੀ ਆਪਾਂ ਇਹ ਦਾਲ ਬਣਾ ਸਕਦੇ ਹਾਂ ਤੇ ਬਹੁਤ ਛੇਤੀ ਤਿਆਰ ਹੁੰਦੀ ਹੈ ਦਾਲ। ਤੇ ਆਪਾਂ ਹੁਣ ਹਿੰਗ ਪਾਵਾਂਗੇ। ਹਿੰਗ ਦੀ ਮਹਿਕ ਬਹੁਤ ਵਧੀਆ ਲੱਗਦੀ ਹੈ ਸਬਜ਼ੀ ਦੇ ਵਿੱਚ। ਲੱਗਦੀਆਂ। ਤੇ ਮੈਨੂੰ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਵਿੱਚ ਦੱਸੋ ਤੇ ਅੱਗੇ ਮੈਂ ਕਿਹੜੀ ਰੈਸਪੀ ਲੈ ਕੇ ਆਵਾਂ ਤੇ ਮੈਨੂੰ ਵੀ ਦੱਸੋ ਤੁਸੀਂ। ਤੇ ਹੁਣ ਆਪਾਂ ਵਿੱਚ ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਲਾਲ ਮਿਰਚ ਕਲਰ ਵਾਸਤੇ ਇਹ ਪਾ ਦਿੱਤੀ ਆਪਾਂ। ਤੇ ਦਾਲ ਦਾ ਤੜਕੇ ਦਾ ਦੇਖੋ ਵੀ ਕਿੰਨਾ ਕਲਰ ਵਧੀਆ ਆਇਆ ਵਾ। ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦਾਂਗੇ, ਦਾਲ ਮਿਕਸ ਕਰ ਦਾਂਗੇ ਤੇ ਦਾਲ ਆਪਣੀ ਹੁਣ ਤਿਆਰ ਹੈ। ਥੋੜਾ ਚਿਰ ਆਪਾਂ ਇਹਨੂੰ ਪਕਾਵਾਂਗੇ ਹੋਰ ਤੇ ਆਪਣੀ ਦਾਲ ਹੁਣ ਆਪਣੀ ਦਾਲ ਤਿਆਰ ਹੈ। ਤੇ ਦਾਲ ਤੁਸੀਂ ਵੀ ਆਪਣੇ ਘਰੇ ਟਰਾਈ ਕਰੋ ਤੇ ਜਦੋਂ ਵੀ ਕੋਈ ਗੈਸਟ ਆਵੇ ਤਾਂ ਤੁਸੀਂ ਇਹ ਦਾਲ ਬਣਾਓ ਤੇ ਇਹ ਦਾਲ ਖਾਣ ਦੇ ਵਿੱਚ ਬਹੁਤ ਟੇਸਟੀ ਆ, ਵਧੀਆ ਹੈ ਤੇ ਤੁਸੀਂ ਵੀ ਘਰੇ ਟਰਾਈ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।